ਕਿਵੇਂ ਲੱਗਿਆ? ਸਿਰਾ ਚੀਜ਼ ਆ।
ਕਰ ਲਓ ਵੀਰੇ ਦੋਨੇ।
ਲਓ ਜੀ, ਮੈਸੀ ਵੀ ਕਰਤਾ ਸੇਲ, ਦੋ ਹਜ਼ਾਰ ਸਤਾਰਾਂ ਮਾਡਲ ਤੇ ਬਵੰਜਾ ਦਸ ਦੇਣਾ ਜੀ ਅੱਜ ਫੋਰ ਬਾਈ ਫੋਰ।
ਹੌਲੀ ਹੌਲੀ ਹੱਥ ਲੱਗੂ ਇੱਕ ਵਾਰ।
ਆ ਜਾ ਹੁਣ, ਹੋਰ
ਵਧੀਆ ਬਾਈ, ਵਧੀਆ।
ਦੱਸ ਫਿਰ ਜਾਣਕਾਰੀ ਦੇ ਟਰੈਕਟਰ ਬਾਰੇ।
ਭਾਈ ਅੱਜ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਨਵੀਂ ਵੀਡੀਓ 'ਚ। ਤੇ ਲਾਡੀ ਆਇਆ ਅੱਜ ਆਪਣੇ ਕੋਲ ਬੜੀ ਦੇਰ ਬਾਅਦ। ਹੋਰ ਲਾਡੀ,
ਹੋਰ ਬਾਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕਿੱਧਰ ਬਿਜ਼ੀ ਤਾਂ ਬਾਈ?
ਵੀਰੇ ਨਵੇਂ ਸ਼ਹਿਰ ਹੁੰਦੇ ਆ ਵੀਰੇ ਯਾਰ,
ਤੇ ਨਵਾਂ ਸ਼ਹਿਰ ਡਿਊਟੀ ਲੱਗ ਗਈ,
ਨਵਾਂ ਸ਼ਹਿਰ ਆਪਾਂ ਏਜੰਸੀ ਖੋਲੀ ਆ ਨਾ ਉੱਥੇ, ਉਧਰ ਹਜੇ ਬਣੂਗੀ ਏਜੰਸੀ ਦਾ, ਹੁਣ ਖੋਲੀ ਆ ਗੜ੍ਹ ਸ਼ੰਕਰ ਰੋਡ ਤੇ।
ਵਧੀਆ ਸੇਲ ਆ ਉੱਧਰ? ਅੱਛਾ
ਹੂੰ, JOHNDEERE ਵਾਲਿਆਂ ਦੇ ਨਾਲ ਇਹ।
ਠੀਕ ਆ। ਤੇ ਬਾਈ ਫੋਰਡ ਕਿਵੇਂ ਲੱਗਿਆ?
ਹੂੰ, ਇਹ ਬੋਰਡ ਬਈ ਵਧੀਆ ਠੀਕ ਆ ਯਾਰ। ਕਿੱਥੋਂ ਲਿਆਂਦਾ ਇਹ?
ਇਹ ਲੋਕਲ ਹੀ ਲਿਆਂਦਾ।
ਆ ਪਲੇਟਫਾਰਮ ਲਾਇਆ ਹੋਇਆ ਨਾ ਇਹਨੇ।
ਪਲੇਟਫਾਰਮ ਦੇਖ ਲੈ, ਵਧੀਆ ਲਾਇਆ ਵਾ।
ਹੂੰ, ਘੈਂਟ ਆ।
ਛਤਰੀ ਬੰਪਰ ਬਾਅਦ ਚ ਲਵਾਇਆ।
ਇਹ ਬਾਅਦ ਚੋਂ ਲਵਾਇਆ ਹੈ।
ਹਾਂ,
ਵਧੀਆ ਚੀਜ਼ ਆ ਯਾਰ।
ਇਹ ਉਨਾਨਵੇਂ ਮਾਡਲ ਆ, ਪਾਵਰ ਕਰਿਆ ਵਾ।
ਪਾਵਰ ਸਟੀਅਰਿੰਗ ਵੀ ਕਰਿਆ ਹੈ। ਹਾਂ, ਉਣਾਨਵੇਂ ਮਾਡਲ ਆ ਇਹ।
ਉਨਾਨਵੇਂ
ਲੱਗਿਆ ਤਾਂ ਵਧੀਆ ਹੈ ਪਲੇਟਫਾਰਮ।
ਆ। ਸਾਰੀਆਂ ਲਾਈਟਾਂ ਵਗੈਰਾ ਨਵੀਆਂ ਏ।
ਪਲੇਟਫਾਰਮ ਵਧੀਆ ਲਾਇਆ ਹੋਇਆ ਨਾ।
ਸੀਟ ਹੈ ਕੰਫਰਟੇਬਲ,
ਪੂਰੀ ਕੰਫਰਟੇਬਲ ਆ ਯਾਰ, ਵਧੀਆ ਚੀਜ਼ ਲੱਗੀ ਹੈ। ਹਾਂ, ਇਹ ਅੱਗੇ ਪਿੱਛੇ ਨੂੰ ਵੀ ਹੋ ਜਾਣੀ ਹੈ।
ਅੱਗੇ ਪਿੱਛੇ ਹੁੰਦੀ ਆ।
ਘੈਂਟ ਆ। ਟਵਾਨੀ ਦਾ ਹਿੱਸਾ ਲਾਇਆ ਹੋਇਆ ਨਾ।
ਹਾਂ, ਸਟਾਰਟਿੰਗ ਵਧੀਆ ਇਹਦੀ। ਇਹ ਜੀ ਬਾਅਦ ਚ ਪਾਵਰ ਕਰਿਆ ਵਾ ਇਹ। ਤੇਰਾਂ ਛੇ ਅਠਾਈ ਦੇ ਮਗਰਲੇ ਟਾਇਰ ਆ। ਬਾਕੀ ਬਾਈ ਢਾਈ ਲੱਖ ਰੁਪਇਆ ਡਿਮਾਂਡ ਆ, ਇਹ ਜੱਗੂ ਉਹਨਾਂ ਕੋਲ ਖੜਾ। ਤੇ ਹੋਰ ਵੀ ਟਰੈਕਟਰ ਆਏ ਆ ਜੀ ਆਪਣੇ ਕੋਲ। ਜੇ ਕਿਸੇ ਵੀਰ ਨੇ ਹੋਰ ਟਰੈਕਟਰ ਵੀ ਲੈਣਾ, ਆਪਣੇ ਨਾਲ ਸੰਪਰਕ ਕਰ ਲਿਓ ਜੀ।
ਟਰੈਕਟਰ ਪੂਰਾ ਬੰਬ ਬਣਾਇਆ ਵਾ। ਕਿਵੇਂ ਆ ਬਾਈ, ਵਧੀਆ ਚਲਾਈ?
ਵਧੀਆ ਹਰੀ ਆ ਚਲਾਈ ਪੂਰੀ,
ਆਉਂਦਾ ਨਜ਼ਾਰਾ?
ਨਜ਼ਾਰਾ ਪੂਰਾ ਆਉਂਦਾ, ਪੂਰੀ ਚੀਜ਼ ਘੈਂਟ ਆ ਹਨਾ।
ਹਾਂ,
ਬਾਕੀ ਆਹ ਤਾਂ ਫਾਰਮ ਟਰੈਕ ਵਾਲਾ ਲਾਇਆ ਹੋਇਆ ਨਵੇਂ ਮਾਡਲ ਦੇ ਵਿੱਚ ਹਨਾ।
ਫਾਰਮ ਟਰੈਕ ਵਾਲੇ ਆ।
ਮੂਹਰਲੀਆਂ ਲਾਈਟਾਂ ਵੀ ਫਾਰਮ ਟਰੈਕ ਵਾਲੀਆਂ ਲੱਗੀਆਂ ਹੋਈਆਂ ਨੇ ਸਾਰੀਆਂ।
ਹੂੰ
ਆ ਪਲੇਟਫਾਰਮ ਬਾਈ ਉਹਨਾਂ ਨੇ ਆਪ ਲਾਇਆ ਹੋਣਾ ਘਰੇ ਤਿਆਰ ਕਰਕੇ।
ਇਹ ਜੱਗੂ ਕਹਿਣਾ ਤਾਂ ਵੀ ਉਹ ਪਹਿਲਾਂ ਏਸੀ ਕੈਬਨ ਲਵਾਉਣਾ ਤੇ ਇਹਨਾਂ ਨੇ,
ਅੱਛਾ, ਉਹਦੇ ਕਰਕੇ ਲਵਾਇਆ ਸੀਗਾ।
ਫਿਰ ਬਜਟ ਵੱਧ ਗਿਆ ਤਾਂ ਇਹਨਾਂ ਦਾ।
ਅੱਛਾ, ਉਣਾਨਵੇਂ ਮਾਡਲ ਆ ਹਨਾ ਇਹ।
ਉਣਾਨਵੇਂ।
ਇੰਜਣ ਉਂਜਣ ਦਾ ਤਾਂ ਖਰਾ ਟਰੈਕਟਰ ਵਧੀਆ ਕਰਦਾ ਹੈਗਾ।
ਹਾਂ, ਤੇ ਬਾਈ ਸਬਸਿਡੀ ਦੀ ਡੇਟ ਲੰਘ ਗਈ।
ਸਬਸਿਡੀ ਦਾ ਬਾਈ ਖਤਮ ਹੋ ਗਈ, ਤਰੀਕਾ ਲੰਘ ਗਈਆਂ ਹੁਣ ਸਬਸਿਡੀ ਦੀਆਂ।
ਅੱਛਾ, ਕਿਹੜੀ?
ਤੇ
ਮੈਂ ਕਹਿੰਦਾ ਟਰੈਕਟਰ ਤੇ ਆਈ ਤੀ ਇਕੱਲੇ ਤੇ।
ਹਾਂ, ਉਹ ਤਾਂ ਲੰਘ ਗਈਆਂ ਬਾਈ ਸਾਰੀਆਂ। ਬਾਈ ਪਤਾ ਕੀ ਚੱਕਰ ਆ, ਤੇ ਇਹ ਜਿਹੜੀ ਟਰੈਕਟਰ ਵਾਲੀ ਸੀਗੀ, ਇਹ ਸੀਗੀ ਵੀ ਆਪਾਂ ਇੱਕ ਤੋਂ ਜ਼ਿਆਦਾ ਸੰਦ ਲੈ ਸਕਦੇ ਹਾਂ ਆਪਾਂ ਇਕੱਲੇ ਬੰਦੇ ਦੇ ਨਾਮ।
ਅੱਛਾ, ਜਿਹੜੀ ਪਹਿਲਾਂ ਆਈ ਤੀ ਤੀਹ ਲੱਖ ਵਾਲੀ,
ਉਹਦੇ ਨਾਲੋਂ ਇਹ ਚੀਜ਼ ਅਲੱਗ ਸੀਗੀ। ਉਹ ਸਿੱਧਾ ਹੀ ਸਿੱਧਾ ਹੀ ਤੀਹ ਲੱਖ ਸੀਗਾ ਉਹਦਾ।
ਉਹਦਾ ਤਾਂ ਪਤਾ ਹੀ ਨਹੀਂ ਲੱਗਿਆ ਹਨਾ ਕੁਛ। ਹਾਂ,
ਇਹਦਾ ਇਹ ਸੀਗਾ ਵੀ ਤੁਸੀਂ ਦਸ ਲੱਖ, ਪੱਚੀ ਲੱਖ, ਚਾਲੀ ਲੱਖ, ਸੱਠ ਲੱਖ ਤੇ ਕਰੋੜ, ਚਾਰ ਪੰਜ ਆਪਸ਼ਨਾਂ ਸੀਗੀਆਂ, ਤੁਸੀਂ ਲਾ ਸਕਦੇ ਹੋ ਉੱਥੇ।
ਅੱਛਾ, ਠੀਕ ਆ।
ਹਾਂ,
ਤੇ ਰੂਟਾ ਉਹ ਸੁਪਰ ਸੀਡਰ ਵਾਲੀ?
ਸੁਪਰ ਸੀਡਰ ਵਾਲੇ ਵੀ ਲੰਘ ਗਈ ਬਾਈ, ਹੁਣ ਤਰੀਕਾ ਲੰਘ ਗਿਆ, ਹੁਣ ਵਧਾਉਣ ਨੂੰ ਕਹਿੰਦੇ ਆ, ਜੇ ਵੱਧ ਗਈ ਤਰੀਕ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਜੀ।
ਠੀਕ ਆ, ਜਿਹੜੀ ਹੁਣ ਨਿਕਲੀ ਤੀ ਉਹ ਸੁਪਰ ਸੀਡਰ ਲੈ ਰਹੇ ਆ?
ਹਾਂ, ਵਿਕ ਰਹੇ ਨੇ ਸੁਪਰ ਸੀਡਰ, ਪਰ ਉਹ ਸਵਾਦ ਨਹੀਂ ਆਇਆ ਐਤਕੀ ਸਬਸਿਡੀਆਂ ਦਾ ਉਹਨਾਂ।
ਪਤਾ ਨਹੀਂ ਲੱਗਿਆ ਹਨਾ,
ਤੇ ਚੱਕਰ ਇਹ ਆ ਵੀ ਸਬਸਿਡੀਆਂ ਕੱਢਤੀਆਂ, ਕਿਸੇ ਦਾ ਸੈਸ਼ਨ ਲੈਟਰ ਨਹੀਂ ਨਿਕਲਦਾ, ਜਿਹਦਾ ਨਿਕਲਦਾ ਵਾ ਉਹਦਾ ਪੋਰਟਲ ਤੇ ਨਹੀਂ ਚੜ੍ਹਦਾ ਸੀਗਾ, ਤਾਂ ਹੁਣ ਆਹ ਸਾਰਾ ਕੰਮ ਹੋਣ ਲੱਗਿਆ, ਬਸ ਇੱਦਾਂ ਹੀ ਪਈ ਗਿਆ।
ਇਹੀ ਰੌਲਾ ਪੈ ਰਿਹਾ ਜੇ, ਕੁਛ ਨਹੀਂ ਪਤਾ ਹਜੇ ਕਿਸੇ ਨੂੰ।
ਕਈ ਬੰਦਿਆਂ ਨੇ ਤਾਂ ਤਰੀਕਾਂ ਕੱਢ ਲਈਆਂ ਘਰੇ ਬੈਠੇ ਬੈਠਿਆਂ ਨੇ, ਤੇ ਹੁਣ ਕਹਿੰਦੇ ਉਹ ਤਰੀਕਾਂ ਵੀ ਵਧਾਉਣੀਆਂ ਵੀ ਜਿਨ੍ਹਾਂ ਦੀ ਲੇਟ ਹੋ ਗਈ ਉਹ ਲੈ ਸਕਦਾ ਬੰਦਾ।
ਹਾਂ, ਠੀਕ ਆ।
ਹਾਂ, ਐਤਕੀ ਕੋਈ ਸਵਾਦ ਜਿਹਾ ਨਹੀਂ, ਗਾਹ ਜਿਹਾ ਪਾਈ ਰੱਖਿਆ।
ਗਾਹ ਜਿਹਾ ਹੀ ਪਿਆ ਰਿਹਾ, ਦੋ ਤਿੰਨ ਕੱਢੀਆਂ ਨਾ ਇਹਨਾਂ ਨੇ।
ਹੂੰ, ਦੋ ਤਿੰਨ ਕੱਢੀਆਂ ਬਸ, ਕੋਈ ਜ਼ਿਆਦਾ ਨਹੀਂ ਹੈਗਾ ਇੰਨਾ।
ਠੀਕ ਆ। ਤੇ ਬਾਈ ਗੇਅਰ ਨਹੀਂ ਪਾਉਣੇ ਆਉਂਦੇ ਯਾਰ ਤੈਨੂੰ, ਉੱਪਰ ਨੂੰ ਪਾ ਇੱਧਰ ਕਰਕੇ। ਹਾਂ, ਟਾਪ ਪੈ ਗਿਆ ਇਹ। ਹਾਂ, ਕਿਵੇਂ ਲੱਗਿਆ?
ਤੇਰਾ
ਤੇਰਾ ਚੀਜ਼ ਆ।
ਕਿੰਨੇ ਦਾ ਦੇਣਾ ਲਾਸਟ?
ਡਿਮਾਂਡ ਬਾਈ ਢਾਈ ਲੱਖ ਰੁਪਇਆ ਡਿਮਾਂਡ ਆ ਇਹਦੀ।
ਢਾਈ ਲੱਖ ਜਾਇਜ਼ ਜਾਇਜ਼
ਤੂੰ ਸੌਦੇ ਵਾਲੀ ਗੱਲ ਕਰ,
ਜਿਹੜਾ ਦੱਸਾਂਗੇ ਸਵਾ ਦੋ, ਸਵਾ ਦੋ।
ਚੱਲ ਲਾ ਦੇ ਮਗਰ।
ਸਿਨੇਮੈਟਿਕ ਬਣਾ ਦੂਏ ਲੋਟ।
ਉਹ ਚਾਬੀ ਨਹੀਂ ਤੈਨੂੰ ਦੇਣੀ ਹਲੇ, ਖਰਾਬ ਕਰਨਾ।
ਹੈਪੀ,
ਥੋੜੀ ਜਿਹੀ ਉਹ ਇੱਥੇ ਇਹਦਾ ਡਿੱਕਾ ਹੋ ਗਿਆ
ਟਰਬੋ ਵੀ ਲੱਗੀ ਵੀ ਇਹਦੇ 'ਚ,
ਹਾਂਜੀ ਹਾਂਜੀ, ਟਰਬੋ ਵੀ ਲੱਗੀ ਹੋਈ ਆ।
ਕੰਮ ਤਾਂ, ਬਾਕੀ ਸਾਰਾ
ਬਵੰਜਾ ਦਾ ਚ ਆਉਂਦੀ ਉਹ ਹਨਾ।
ਹਾਂ, ਟਰਬੋ ਆਉਂਦੀ ਬਵੰਜਾ ਦਸ ਵਿੱਚ।
ਤੇ ਬਾਕੀ
ਇਹਦੇ ਇੱਕ ਬਸ ਉਹ ਥੋੜੀ ਇਹਨਾਂ ਨੇ ਡੀਜ਼ਲ ਕੂਲਰਾਂ ਵਾਲੀ ਰੱਖ ਲਈ ਕਮੀ ਵੀ, ਉਹ ਵੀ ਲਾ ਦਿਓ ਹੁਣ।
ਅੱਛਾ,
ਹਾਂ,
ਤੇ ਬਾਕੀ ਦਿੰਦੇ ਆ ਜੀ ਚਾਬੀ ਹੁਣ ਹਾਰ ਹੋਰ ਪਾ ਕੇ।
ਰੁਕ ਜਾ, ਰੁਕ ਜਾ, ਬੈਂਚ ਬੁਲੰਦ ਕਰ।
ਠੀਕ ਹੈ ਜੀ, ਮੁਬਾਰਕਾਂ ਜੀ ਸਾਰਿਆਂ ਨੂੰ ਸਾਡੇ। ਨਾ ਦੋ ਉਧਰ ਬਾਈ, ਦੋ ਉਧਰ ਬਿਠਾ ਲੈ।
ਲਓ ਜੀ, ਕਰਤਾ ਸੇਲ। ਮੁਬਾਰਕਾਂ ਬਾਈ,
ਮੁਬਾਰਕਾਂ ਵੀਰੇ, ਮੁਬਾਰਕਾਂ।
ਲੈ ਸ਼ਗਨ ਫਿਰ।
ਲੈਂਦੇ ਆ ਬਾਈ।
ਮਿਸਤਰੀ ਚਾਬੀ ਦੇ ਯਾਰ।
ਇਹਨਾਂ ਕੋਲ ਵੀ ਸਾਈਆਂ ਪਹਿਲਾਂ ਇਹਨਾਂ
ਜੀ ਕਿਸੇ ਨੇ ਲੈਣਾ ਹੋਇਆ ਟਰੈਕਟਰ ਫੋਰਡ ਤਾਂ ਦੱਸਿਓ, ਨੰਬਰ ਪਾ ਦੂੰਗਾ ਮੈਂ ਨੀਚੇ।
ਤੁਹਾਡੀ ਭੁੱਲ ਜਾਂਦੀ ਆ ਜਿਹੜੇ ਮਾਲਕ।
ਬਾਕੀ ਮਿਲਦੇ ਆ ਅਗਲੀ ਵੀਡੀਓ 'ਚ।
ਉਹ ਦੇਖੋ, ਹੁਣ ਮੈਂ ਦੇਖ ਕੇ ਯਾਦ ਆ ਗਿਆ। ਬੇਟੇ।